ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਮੇਰਾ ਢਪਈ ਆ ਜੀ। ਮੈਂ ਬੇਨਤੀ ਕਰਦਾ ਹਾਂ ਸਰਕਾਰ ਨੂੰ ਕਿ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਅਸੀਂ ਮਜ਼ਦੂਰ ਲੋਕ ਹਾਂ ਤੇ ਅਸੀਂ ਮਿਹਨਤ ਮਜ਼ਦੂਰੀ ਕਰਨ ਆਉਂਦੇ ਹਾਂ ਤੇ ਸਾਨੂੰ ਜਗ੍ਹਾ ਦਿੱਤੀ ਜਾਵੇ। ਭਗਵੰਤ ਮਾਨ ਨੇ ਐਲਾਨ ਵੀ ਕੀਤਾ ਸੀ ਮਜ਼ਦੂਰਾਂ ਦੇ ਜਾਂ ਸਾਡੇ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ।
ਵਾਸਤੇ ਜਗ੍ਹਾ ਨਹੀਂ
ਅਸੀਂ ਸਰਕਾਰ ਦੇ ਅਗਾੜੀ ਇਹੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ, ਕੋਈ ਜਗ੍ਹਾ ਨਹੀਂ ਹੈਗੀ ਮਜ਼ਦੂਰਾਂ ਦੀ।
ਅੱਜ ਮਜ਼ਦੂਰ ਦਿਵਸ ਹੈਗਾ, ਸਾਰਾ ਦੇਸ਼ ਮਨਾ ਰਿਹਾ, ਛੁੱਟੀ ਵੀ ਹੈਗੀ ਹੈ।
ਹਾਂਜੀ।
ਕੀ ਮੰਗ ਰੱਖਣਾ ਚਾਹੁੰਦੇ?
ਅਸੀਂ ਮੰਗ ਇਹੋ ਹੀ ਰੱਖਣਾ ਚਾਹੁੰਦੇ ਸਰਕਾਰ ਦੇ ਅਗਾੜੀ ਵੀ ਸਾਡੇ ਬਣਦੇ ਅਧਿਕਾਰ ਜਿਹੜੇ ਸਾਨੂੰ ਦਿੱਤੇ ਜਾਣ।
ਕੀ ਕਹਿਣਾ ਚਾਹੋਗੇ?
ਅੱਜ ਸਭ ਤੋਂ ਪਹਿਲਾਂ ਤੇ ਮੈਂ ਲੇਬਰ ਡੇ ਦੇ ਉੱਪਰ ਸਾਰਿਆਂ ਨੂੰ ਵਧਾਈ ਦਿਆਂਗਾ ਕਿ ਇਹਨਾਂ ਨੇ ਅੱਜ ਇਹ ਲੇਬਰ ਡੇ ਮਨਾ ਰਹੇ ਨੇ। ਲੇਕਿਨ ਇੱਕ ਜ਼ਰੂਰੀ ਗੱਲ ਇਹ ਹੈ ਕਿ ਲੇਬਰ ਡੇ ਦੇ ਮੌਕੇ ਦੇ ਉੱਤੇ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਇੱਕ ਮਜ਼ਦੂਰ ਜਿਹੜਾ ਹੈ, ਉਹ ਪੂਰਾ ਦੇਸ਼ ਬਣਾਉਣ ਵਿੱਚ, ਕੌਮ ਬਣਾਉਣ ਵਿੱਚ ਉਸ ਦਾ ਬੜਾ ਅਹਿਮ ਯੋਗਦਾਨ ਹੁੰਦਾ ਹੈ ਕਿ ਕਿਸੇ ਦੀ ਵੀ ਵੱਡੀ ਵੱਡੀ ਬਿਲਡਿੰਗਾਂ ਵਿੱਚ ਅਸੀਂ ਬੈਠਦੇ ਹਾਂ ਜਾਂ ਜੋ ਵੀ ਕਰਦੇ ਹਾਂ, ਤੇ ਉਹ ਸਾਰੀਆਂ ਚੀਜ਼ਾਂ ਇੱਕ ਮਜ਼ਦੂਰ ਜਿਹੜਾ ਹੈ, ਉਹ ਉਹਦੇ ਵਿੱਚ ਉਸ ਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ। ਤੇ ਅੱਜ ਜ਼ਰੂਰਤ ਹੈ ਕਿ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਕਿ ਇਸ ਲੇਬਰ ਡੇ ਦੇ ਉੱਪਰ ਸਾਰੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦੇਣ, ਇਹਨਾਂ ਦੀਆਂ ਜ਼ਰੂਰਤਾਂ ਵੱਲ ਧਿਆਨ ਦੇਣ। ਇਸੇ ਦੇ ਨਾਲ ਧੰਨਵਾਦ।
ਮੈਂ ਮਕਬੂਲ ਅਹਿਮਦ, ਸਮਾਜ ਸੇਵੀ। ਅੱਜ ਲੇਬਰ ਡੇ 'ਚ ਸਭ ਤੋਂ ਪਹਿਲਾਂ ਸਾਰੇ ਮਜ਼ਦੂਰਾਂ ਨੂੰ ਮੈਂ ਵਧਾਈ ਦਿੰਦਾ, ਲੇਕਿਨ ਮੈਨੂੰ ਇੱਕ ਚੀਜ਼ ਦਾ ਬਹੁਤ ਅਫਸੋਸ ਹੈ। ਤੁਸੀਂ ਦੇਖੋ, ਜਦੋਂ ਵੋਟਾਂ ਹੁੰਦੀਆਂ, ਇਹ ਮਜ਼ਦੂਰ ਹੀ ਲਾਈਨਾਂ 'ਚ ਲੱਗੇ ਹੁੰਦੇ ਨੇ। ਇਹਨਾਂ ਨੂੰ ਕੋਈ ਫਾਇਦਾ ਅੱਜ ਤੱਕ ਕੋਈ ਹੋਇਆ ਨਹੀਂ ਹੈ। ਇਹ ਮੁੱਢਲੀ ਸਹੂਲਤਾਂ ਤੋਂ ਵਾਂਝੇ ਨੇ। ਕਾਦੀਆਂ ਜਾਓ ਕਮੇਟੀ ਘਰ ਦੇ ਬਾਹਰ ਦੇਖੋ, ਇੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ। ਉਹ ਆਉਂਦੇ ਨੇ ਸਵੇਰੇ ਕਿ ਕੋਈ ਕੰਮ ਸਾਨੂੰ ਦੇਗੇ ਤਾਂ ਅਸੀਂ ਜਾਵਾਂਗੇ। ਉਹਨਾਂ ਦੇ ਬੈਠਣ ਵਾਸਤੇ ਉੱਥੇ ਕੋਈ ਪ੍ਰਬੰਧ ਨਹੀਂ ਹੈ, ਕੋਈ ਸ਼ੈੱਡ ਹੈ ਨਹੀਂ, ਕੋਈ ਟੋਇਲਟ ਬਾਥਰੂਮ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ। ਤੇ ਮਤਲਬ ਇਹ ਕਿੱਦਾਂ ਦੇ ਸਾਡੇ ਨੇਤਾ ਨੇ, ਜਿਹੜੇ ਇਹਨਾਂ ਦੀ ਵੋਟਾਂ ਦੇ ਇਹਨਾਂ ਦੇ ਸਿਰ ਤੇ ਐਮਐਲਏ ਬਣਦੇ ਨੇ, ਮੰਤਰੀ ਬਣਦੇ ਨੇ, ਤੇ ਉਹਨਾਂ ਨੂੰ ਇਹ ਮਤਲਬ ਮੁੱਢਲੀ ਸਹੂਲਤਾਂ ਹੀ ਨਹੀਂ ਦਿੰਦੇ। ਤੇ ਮੇਰੀ ਪੰਜਾਬ ਸਰਕਾਰ ਤੋਂ ਅਪੀਲ ਹੈ, ਤੁਹਾਡੀ ਜਿਹੜੀ ਸਰਕਾਰ ਬਣਦੀ ਹੈ, ਇਹਨਾਂ ਮਜ਼ਦੂਰਾਂ, ਇਹਨਾਂ ਜਿਹੜੇ ਆਮ ਨਾਗਰਿਕ ਹੈ, ਉਹਨਾਂ ਦੀ ਵੋਟਾਂ ਨਾਲ ਬਣਦੀ ਹੈ। ਘੱਟੋ ਘੱਟ ਤੁਸੀਂ ਆਮ ਨਾਗਰਿਕਾਂ ਨਾਲ ਨਹੀਂ ਤੇ ਘੱਟੋ ਘੱਟ ਮਜ਼ਦੂਰਾਂ ਦਾ ਤਾਂ ਖਿਆਲ ਰੱਖੋ, ਉਹਨਾਂ ਵਾਸਤੇ ਜਿਹੜੇ ਮੁੱਢਲੀ ਸਹੂਲਤਾਂ ਉਹ ਤੇ ਪ੍ਰਦਾਨ ਕਰੋ।